ਅੰਕਲ, ਕੀ ਨਾਮ ਹੈ?
ਸ਼ਾਰਦਾ ਪ੍ਰਸਾਦ।
क्या हुआ, क्या है?
ਘਰੋਂ ਨਿਕਲਿਆ ਸੀ ਗੋਲ ਗੱਪੇ ਖਾਣ ਨੂੰ
ਹੂੰ
ਤੇ 5:30 ਵਜੇ ਮੁੜ ਕੇ ਘਰੇ ਨਹੀਂ ਗਿਆ।
ਹੂੰ
11 ਵਜੇ ਰਾਤੀ ਪੁਲਿਸ ਵਾਲੇ ਨੇ ਫੋਨ ਕੀਤਾ, ਉਹਦੇ ਮੋਟਰਸਾਈਕਲ ਕੇ ਨੰਬਰ ਸੇ ਨੰਬਰ ਨਿਕਾਲ ਕੇ ਫਿਰ ਮੈਂ ਸਾਡੇ ਕੋਲ ਫੋਨ ਗਿਆ, ਅਸੀਂ ਪਹੁੰਚੇ ਹਾਂ ਫਿਰ।
ਹੂੰ लड़का था आपका?
ਮੇਰਾ ਮੁੰਡਾ ਜੀ।
क्या नाम था?
ਪ੍ਰਦੀਪ ਤਿਵਾਰੀ।
क्या कह के घर से निकला था?
ਗੋਲ ਗੱਪੇ ਖਾਣ ਨੂੰ ਨਿਕਲਿਆ ਸੀ, ਸਾਡੇ ਤੋਂ ਪੈਸੇ ਲੈ ਕੇ ਨਿਕਲਿਆ ਸੀ।
ਅੱਛਾ। ਕੀ ਕਰਦਾ ਸੀ ਲੜਕਾ?
ਲੜਕਾ ਤਾਂ ਡਾਈ ਫਿਟਰ ਹੈ, ਨਿਊਜ਼ ਲਾਈਨ।
ਅੱਛਾ। ਤੇ
ਕਿਹੜੀ ਫੈਕਟਰੀ ਹੈ? BDX ਮੈਂ।
ਤੇ ਰਾਤੀ ਕਿੰਨੇ ਵਜੇ ਪਤਾ ਲੱਗਿਆ ਅੰਕਲ ਆਪਨੂੰ?
ਰਾਤੀ ਸਾਨੂੰ 11 ਵਜੇ ਪਤਾ ਲੱਗਿਆ।
ਹੂੰ
ਅਸੀਂ ਉੱਦਾਂ ਪਹਿਲੇ ਲੱਭਦੇ ਰਹੇ ਕਿ ਕਿੱਧਰ ਹੈ, ਪਰ ਇੱਥੇ ਦੀ ਜਗ੍ਹਾ ਤਾਂ 11 ਵਜੇ ਪੁਲਿਸ ਵਾਲੇ ਫੋਨ ਕੀਏ, ਫਿਰ ਪਹੁੰਚੇ ਸੀ।
ਹੂੰ ਹੂੰ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ ਉਹਨਾਂ ਦੀ ਜਾਂ ਕੁਝ ਕੋਈ ਰੰਜਿਸ਼ ਕੋਈ ਇਸ ਤਰ੍ਹਾਂ ਦਾ ਤਾਂ ਨਹੀਂ?
ਦੁਸ਼ਮਣੀ ਤਾਂ ਕਿਸੇ ਨਾਲ ਕੁਛ ਨਹੀਂ।
ਹੂੰ ਹੂੰ ਜੀ।
ਉਹਦੀ ਘਰ ਵਾਲੀ ਨਹੀਂ ਆਉਂਦੀ ਹੈ ਬਸ।
ਅੱਛਾ।
ਸਹੁਰੇ ਵਿਆਹ ਹੋਇਆ ਹੈ, 3.5 ਸਾਲ ਦੀ ਕੁੜੀ ਵੀ ਹੈ ਜੀ।
ਵਿਆਹ ਹੋਇਆ ਹੋਇਆ ਉਹਦਾ ਜੀ? ਹੂੰ
ਇਹ ਘਰ ਵਾਲੀ ਨਹੀਂ ਆਉਂਦੀ। ਉਹਦਾ ਕੇਸ ਕੀਤਾ ਹੋਇਆ ਸੀ, ਜਾਂ ਤਾਂ ਘਰੇ ਆਵੇ ਜਾਂ ਤਾਂ ਛੁਟਕਾਰਾ ਦੇਵੇ, ਡਿਵੋਰਸ ਤੇ ਸਮਝ।
ਹੂੰ ਅੱਛਾ। ਮਤਲਬ ਉਹ ਤੋਂ ਪਰੇਸ਼ਾਨ ਸੀ?
ਉਦੋਂ ਪਰੇਸ਼ਾਨੀ ਬਸ, ਹੋਰ ਕੋਈ ਪਰੇਸ਼ਾਨੀ।
ਕੋਈ ਸ਼ੱਕ ਵਗੈਰਾ ਲੱਗਦਾ ਕਿਸੇ ਤੇ?
ਸ਼ੱਕ ਤਾਂ ਸਾਨੂੰ ਸਾਡੇ ਸਾਰਾ ਉਹਦੇ ਹੀ ਉੱਤੇ ਹੈ।
ਹੂੰ
ਬਾਕੀ ਲੜਾਈ ਝਗੜਾ ਤਾਂ ਕੁਛ ਹੋਇਆ ਨਹੀਂ ਉੱਦਾਂ।
ਕੋਈ ਲੜਾਈ ਝਗੜਾ ਹੋਇਆ?
ਹੂੰ
ਤੇ ਜਿਹੜੇ ਵਿਅਕਤੀ ਜਿਹੜੇ ਛੱਡ ਕੇ ਗਏ ਨੇ, ਉਹਨਾਂ ਨੂੰ ਤੁਸੀਂ ਜਾਣਦੇ ਹੋ?
ਉਹਨਾਂ ਨੂੰ ਨਹੀਂ ਮੈਂ ਪਹਿਚਾਣਦਾ, ਅਜੇ ਮੈਂ ਪਹਿਚਾਨਾ ਨਹੀਂ, ਫੋਟੋ ਪੂਰੀ ਸਾਫ਼ ਨਹੀਂ ਆ ਰਹੀ है और कैमरा एक्सपर्ट लगा हुआ है, देखे निकलता है तो पहचान होगी फिर।
बॉडी कहाँ पर मिली है?
और ये थी ये अपना ये बापू मार्केट, लहारा रोड।
एरिया? ਕਿਹੜਾ ਏਰੀਆ ਹੈ? CCTV में कुछ सामने आया, आपने देखा उसमें?
CCTV में तो सामने आ रहा है, बहुत बंदे देखे हैं यहाँ खड़े भी ਸੀ ਬੰਦੇ, ਕੋਈ ਬੋਲਿਆ ਹੀ ਨਹੀਂ।
हाँ।
ਉਹ ਆਪਣਾ ਇੱਥੇ ਛੱਡ ਕੇ, ਬਾਈਕ ਛੱਡ ਕੇ ਚੱਲ ਗਏ।
ਕੋਈ ਸੱਟ ਪਿੱਟ ਲੱਗੀ ਹੋਵੇ ਮੁੰਡੇ ਦੇ ਕੋਈ ਕੁਛ?
ਕਹੀਂ ਕੋਈ ਸੱਟ ਨਹੀਂ ਲੱਗੀ ਹੈ, ਇੱਕ ਖਰੋਚ ਤੱਕ ਨਹੀਂ ਲੱਗਿਆ।
ਹਾਂ।
ਪੈਰ ਜਿਹੜਾ ਬਾਈਕ 'ਚ ਨਹੀਂ ਰੱਖਾ ਹੈ, ਉਹ ਪੈਰ ਕੇ ਅੰਗੂਠੇ 'ਤੇ ਰਗੜ ਪੜੀ ਹੈ ਬਸ।
ਹੂੰ ਕੋਈ ਇਸ ਤਰ੍ਹਾਂ ਤਾਂ ਨਹੀਂ ਕੋਈ ਲੁੱਟ ਖੋਹ ਦਾ ਮਾਮਲਾ ਕੋਈ ਲੱਗਦਾ ਹੋਵੇ ਤੁਹਾਨੂੰ?
ਨਹੀਂ।
ਨਹੀਂ, ਆਹ ਫੋਟੋ ਹੈਗੀ ਆ ਸਾਰੀ। ਕੋਈ ਪੈਰਾਂ ਤੇ ਬਸ ਆਹ, ਨਾ ਹੱਥ ਤੇ ਕੁਛ ਹੈ, ਨਾ ਪੈਰ ਤੇ ਕੁਛ ਹੈ, ਨਾ ਮੂੰਹ ਤੇ ਕੁਛ ਹੈ।
ਹੂੰ ਹੂੰ ਹੂੰ
ਤੇ ਆਹ ਦੇਖੋ ਬਾਹਾਂ ਪੂਰਾ, ਨਾ ਗਲੇ ਤੇ ਕੋਈ ਨਿਸ਼ਾਨ ਹੈ, ਨਾ ਚਿਹਰੇ ਤੇ ਕੋਈ ਨਿਸ਼ਾਨ ਹੈ, ਸੱਟ ਪਿੱਟ ਦਾ ਕੋਈ ਨਿਸ਼ਾਨ ਨਹੀਂ। ਬਸ ਆਹ ਪੈਰ ਦੇ ਇੱਕ ਅੰਗੂਠੇ ਤੇ ਰਗੜ ਲੱਗੀ ਹੋਈ ਹੈ, ਜਿਵੇਂ ਨਹੀਂ
ਸਾਹਮਣੇ। ਜਿਵੇਂ ਡਿੱਗਿਆ ਹੋਵੇ।
ਨਹੀਂ,
ਮੋਟਰਸਾਈਕਲ ਤੇ ਬਿਠਾਓ, ਪੈਰ ਰਗੜਦਾ ਆਇਆ ਇਹ ਇੱਕ ਪੈਰ, ਬਸ ਇਹੀ
ਰਗੜ।
ਪੈਰ ਰੱਖ ਨਹੀਂ ਪਾਇਆ, ਰਗੜ ਪਾਇਆ।
ਇਹੀ ਇੱਕ ਅੰਗੂਠੇ ਤੇ ਸੱਟ ਇਹੀ ਹੈ ਬਸ, ਹੋਰ ਕੋਈ ਸੱਟ ਨਹੀਂ ਹੈਗੀ।
ਲੱਗਦਾ ਕਿ ਵੀ ਕੋਈ ਕੁੱਟਮਾਰ ਕੀਤੀ ਗਈ ਹੋ ਤੁਹਾਨੂੰ ਬੋਡੀ ਦੇਖ ਕੇ ਕੁਝ ਇਸ ਤਰ੍ਹਾਂ ਦਾ ਲੱਗਿਆ?
ਨਹੀਂ, ਕੋਈ ਕੁੱਟਮਾਰ
ਬੋਡੀ ਦੇਖ ਕੇ।
ਕੋਈ ਨਸ਼ੀਲੀ ਚੀਜ਼ ਜਿਹੜੀ ਖਵਾਈ ਗਈ ਹੋਵੇ, ਇਸ ਤਰ੍ਹਾਂ ਕੁਝ ਲੱਗਿਆ ਹੋਵੇ?
ਇੱਦਾਂ ਦਾ ਹੁਣ ਡੈੱਡ ਬੋਡੀ ਦਾ ਕਿੱਦਾਂ ਪਤਾ ਲੱਗੂਗਾ?
ਹੂੰ ਹੂੰ ਹੁਣ
ਸਾਨੂੰ ਕੋਈ ਆਈਡੀਆ ਨਹੀਂ ਹੈਗਾ।
ਤੁਸੀਂ ਕੌਣ ਹੋ ਮ੍ਰਿਤਕ ਦੇ?
ਮੈਂ ਛੋਟਾ ਭਰਾ ਵਾ।
ਕੀ ਨਾਮ ਹੈ?
ਸੰਦੀਪ।
ਤੇ ਹੁਣ ਬੋਡੀ ਜਿਹੜੀ ਹੈ ਉਹ ਸਿਵਲ ਰੱਖੀ ਹੈ?
ਸਿਵਲ ਹਸਪੀਟਲ ਹੈ, ਮਰਚਰੀ 'ਚ ਰੱਖੀ ਹੋਈ ਆ ਉਹਨਾਂ ਨੇ ਪੋਸਟਮਾਰਟਮ।
ਪੁਲਿਸ ਪ੍ਰਸ਼ਾਸਨ ਕਦੋਂ ਪਹੁੰਚਿਆ ਇੱਥੇ?
ਉਹਨਾਂ ਨੇ ਸਾਨੂੰ 11 ਵੱਜ ਕੇ ਕੁਛ ਮਿੰਟ 'ਤੇ ਕਾਲ ਕੀਤੀ ਫਿਰ ਮੋਟਰਸਾਈਕਲ ਮੇਰੇ ਨਾਮ 'ਤੇ ਹੈ ਅਤੇ ਮੇਰਾ ਫੋਨ ਨੰਬਰ ਆਇਆ ਉਹਦੇ ਡਿਟੇਲ 'ਚ, ਫਿਰ ਮੇਰੇ ਕੋਲ ਕਾਲ ਆਈ, ਫਿਰ ਅਸੀਂ ਇੱਥੇ ਆਏ ਅਤੇ ਬਸ ਉਹ ਤੋਂ ਬਾਅਦ ਸਿਵਲ
ਹੁਣ ਕੀ ਕੁਝ ਮਾਮਲਾ ਵਗੈਰਾ ਦਰਜ ਕੀਤਾ ਗਿਆ ਕਿ ਨਹੀਂ? ਕਿਹੜੇ ਥਾਣੇ ਦਾ ਜੀ?
ਕਰ ਰਹੇ ਆ, ਹਲੇ ਰਿਪੋਰਟ ਦਰਜ ਕਰ ਰਹੇ, ਥਾਣਾ ਡਾਬਾ ਲੱਗਦਾ ਵਾ।
ਥਾਣਾ ਕਿਹੜਾ ਜੀ? ਪੁਲਿਸ ਆਈ ਹੋਈ ਹੈ, ਤਫਤੀਸ਼ ਕਰ ਰਹੇ ਜੀ?
ਹਾਂਜੀ। ਹਾਂਜੀ।
ਕੀ ਮੰਗ ਕੀ ਕਰਦੇ?
ਮੰਗ ਇਹੀ, ਇਨਸਾਫ ਦਿੱਤਾ ਜਾਵੇ, ਹੋਰ ਕੀ ਹੈ। ਜਿਹੜੇ ਬੰਦੇ ਰਿਕਾਰਡਿੰਗ 'ਚ ਸਾਫ਼ ਨਜ਼ਰ ਆ ਰਿਹਾ ਵੀ ਦੋ ਮੋਟਰਸਾਈਕਲ, ਇੱਕ ਮੁੰਡਾ ਚਲਾ ਰਿਹਾ ਵਾ, ਇੱਕ ਨੇ ਫੜ ਕੇ ਉਹ ਪਿੱਛੋਂ ਬੈਠਾ ਆ, ਇੱਥੇ ਰੋਕਿਆ, ਇੱਕ ਉੱਤਰ ਕੇ ਬਿਠਾ ਤਾ, ਇੱਕ ਮੁੰਡਾ ਨਿਕਲ ਕੇ ਪਹਿਲਾਂ ਬਾਹਰ ਚਲੇ ਗਿਆ, ਦੂਜੇ ਨੇ ਪਤਾ ਨਹੀਂ ਉਹਦੇ ਕੱਪੜਿਆਂ 'ਚ ਹੱਥ ਹੁੱਥ ਮਾਰ ਕੇ ਫਿਰ ਉਹ ਵੀ ਚਲੇ ਗਿਆ।
ਅੱਛਾ, ਕਹਿੰਦੇ ਕੋਈ ਪੈਸੇ ਪੂਸੇ ਜੇਬ 'ਚ ਸੀਗੇ? ਪੈਸੇ?
ਪੈਸੇ ਉਹਦੇ ਕੋਲ 20 ਰੁਪਏ ਜਿਹੜਾ ਘਰੋਂ ਲੈ ਕੇ ਗਿਆ ਸੀ, ਉਹੀ 20 ਰੁਪਏ ਉਹਦੀ ਜੇਬ 'ਚ ਸੀਗੇ, ਮੋਬਾਇਲ ਨਹੀਂ ਸੀਗਾ ਉਹਦਾ।
ਮੋਬਾਈਲ ਨਹੀਂ ਸੀ, ਮੋਬਾਈਲ ਲੈ ਗਏ ਉਹ।
ਮੋਬਾਇਲ ਗਾਇਬ, ਮੋਬਾਇਲ ਲੈ ਗਏ।
ਠੀਕ ਹੈ। ਕੁਛ ਕੋਈ ਜਾਣ ਪਹਿਚਾਣ ਵੀ ਕੋਈ ਮੁੰਡੇ ਕਿਹੜੇ ਹੋ ਸਕਦੇ ਨੇ, ਕਿਹੜੇ ਨਹੀਂ?
ਸਾਨੂੰ ਨਹੀਂ ਪਤਾ, ਨਹੀਂ ਪਤਾ,
ਨਹੀਂ ਪਤਾ।
ਕੋਈ ਨਸ਼ਾ ਨੁਸ਼ਾ ਵੀ ਕਰਦੇ ਸੀਗੇ?
ਮੈਂ ਨਹੀਂ ਪਛਾਣ। ਨਸ਼ਾ ਉਹੀ ਡਰਿੰਕ ਵਗੈਰਾ ਸੈਲਰੀ ਦੇ ਟਾਈਮ 'ਤੇ ਕਰ ਲੈਂਦਾ ਸੀ ਬਸ, ਹੋਰ ਉੱਦਾਂ ਦਾ ਕੋਈ ਖਾਸ ਨਸ਼ਾ ਸਾਨੂੰ ਨਹੀਂ ਪਤਾ ਕੀ ਕਰਦਾ ਨਾ ਕਰਦਾ ਸੀ। ਟਾਈਮ ਸਿਰ ਕੰਮ 'ਤੇ ਜਾਂਦਾ ਸੀ, ਸਵੇਰੇ 8 ਵਜੇ, ਸ਼ਾਮੀ 8 ਵਜੇ ਚਲੇ ਜਾਂਦਾ ਸੀ ਕੰਮ 'ਤੇ, ਡਿਊਟੀ ਟਾਈਮਿੰਗ ਦੇ ਹਿਸਾਬ ਨਾਲ। ਬਾਕੀ ਘਰੇ ਹੀ ਰਹਿੰਦਾ ਸੀ। ਕੱਲ੍ਹ ਐਤਵਾਰ ਸੀ, 11-12 ਵਜੇ ਸੋ ਕੇ ਉੱਠਿਆ, ਉਹ ਤੋਂ ਬਾਅਦ ਰੋਟੀ ਪਾਣੀ ਖਾ ਕੇ 5 ਵਜੇ ਦੇ ਕਰੀਬ ਗਿਆ ਘਰੋਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਭਾਈ ਫੜਿਆ ਜਾਵੇ ਜਿਨ੍ਹਾਂ ਨੇ ਕੀਤਾ ਇਹ ਸਭ ਕੁਛ।
ਠੀਕ ਹੈ।
ਹੁਣ ਉਹਦੀ ਇੱਕ 3 ਸਾਲ ਦੀ ਬੇਟੀ ਹੈ, ਸਾਰਾ ਕੁਝ।
ਉਹਦੇ ਬਾਰੇ ਹਲੇ ਫੁਟੇਜ ਵਗੈਰਾ ਦੇਖ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਹੋਊਗਾ ਤੁਹਾਨੂੰ ਟਾਈਮ ਟੂ ਟਾਈਮ ਦੱਸਿਆ ਜਾਊਗਾ।
ਕਿ
CCTV 'ਚ ਕੋਈ ਦਿਖਿਆ ਕੋਈ ਬੰਦਾ?
ਦਿਸ ਰਿਹਾ ਹਲੇ ਉਹ ਕਲੀਅਰ ਨਹੀਂ ਵੀ ਉਹ ਐਕਸਪਰਟ ਬੁਲਾਏ ਕੈਮਰੇ ਵਾਲੇ, ਉਹ ਚੈੱਕ ਕਰਕੇ ਸਾਨੂੰ ਦੱਸ ਰਹੇ ਆ ਹਜੇ, ਚੈੱਕ
ਹਾਂਜੀ।
ਅੱਛਾ ਜੀ, ਪਤਾ ਕਿਵੇਂ ਲੱਗਿਆ ਜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੋਈ ਹੈ?
ਚੈੱਕ ਕਰ ਰਹੇ ਆ। ਇਹ ਸਾਨੂੰ ਕਾਲ ਆਈ ਸੀ 100 ਨੰਬਰ ਤੋਂ।
100 ਨੰਬਰ ਤੇ।
ਕਿਸੇ ਨੇ ਇੱਥੇ ਲੋਕਲ ਬੰਦੇ ਨੇ ਕਿਸੇ ਨੇ ਕਾਲ ਕੀਤੀ ਵੀ ਇੱਥੇ ਕੋਈ ਡੈੱਡ ਬੋਡੀ ਪਈ ਆ, ਤਾਂ ਅਸੀਂ ਮੌਕੇ ਤੇ ਆਏ ਸੀਗੇ।
ਜੀ।
ਰਾਤ ਹਨੇਰਾ ਹੋ ਗਿਆ ਸੀ, 11 ਵੱਜ ਗਏ ਸੀਗੇ।
ਜੀ।
12 ਕੁ ਵਜੇ ਤੱਕ ਡੈੱਡ ਬੋਡੀ ਅਸੀਂ 1:30 ਵਜੇ ਤੱਕ ਸਿਵਲ ਹਸਪਤਾਲ ਰੱਖੀ। ਇਹਨਾਂ ਦੇ ਵਾਰਸਾਂ ਨਾਲ ਰਾਬਤਾ ਕੀਤਾ, ਹੁਣ ਉਹ ਫੋਟੋਜ਼ ਵਗੈਰਾ ਦੇਖ ਰਹੇ ਹਾਂ।
ਜੀ।
ਤੇ ਜਿਹੜਾ ਵਿਅਕਤੀ ਸੀਗਾ, ਉਹਦਾ ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਹੋਇਆ ਸੀਗਾ?
ਇਹ ਏਰੀਆ ਕਿਹੜਾ ਪੈਂਦਾ ਜੀ?
ਨਹੀਂ, ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ, ਜਦੋਂ ਤੱਕ ਉਹਦਾ ਕੋਈ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਹਾਲੇ।
ਲੱਗਦਾ ਹਜੇ ਜਾਂਚ ਹੋ ਰਹੀ ਹੈ।
ਹਾਂ, ਜਾਂਚ ਹੋ ਰਹੀ ਹੈ।
ਕਿਹੜੇ ਕਿਹੜੇ ਏਰੀਏ 'ਚ?
ਕਿਹੜੇ ਏਰੀਆ ਦਾ ਰਹਿਣ ਵਾਲਾ ਸੀ?
ਇਹ ਨਿਊ ਮਹਾਦੇਵ ਨਗਰ ਦਾ ਦੱਸਦੇ ਆ।
ਬੋਡੀ ਕਿੱਥੇ ਮਿਲੀ ਹੈ?
ਬੋਡੀ ਇੱਥੇ ਆ ਗਿਆਨ ਸਿੰਘ ਨਗਰ ਸਾਹਿਬ ਤੁਹਾਡਾ ਇਹ ਮੈਂ ਮਹਾਰਾਣਾ ਪ੍ਰਤਾਪ ਸਿੰਘ ਰੋਡ ਦੱਸਦੇ, ਗਿਆਨ
ਕਿਹੜਾ ਏਰੀਆ ਸਰ ਇਹ? ਬਾਪੂ ਨਗਰ, ਗਿਆਨਚੰਦ ਰੋਡ।
ਚੰਦ ਨਗਰ ਰੋਡ ਮੇਨ ਮੇਨ ਸੜਕ।
ਸਰ, ਇਸ ਤੋਂ ਇਲਾਵਾ ਹੋਰ ਵੀ CCTV ਫੁਟੇਜ ਸਾਹਮਣੇ ਆਏ ਆ?
ਉਹ ਦਿਖ ਰਹੇ ਹਲੇ, ਦੇਖ ਰਹੇ।
ਲੱਭ ਰਹੇ?
ਕੁਛ ਨਜ਼ਰ ਆਇਆ, ਪਰਿਵਾਰ ਦੇ ਮੈਂਬਰ ਕਹਿ ਰਹੇ ਨੇ ਵੀ ਦੋ ਯੁਵਕ ਜਿਹੜੇ ਨੇ ਉਹਨੂੰ ਲੈ ਕੇ ਆਏ, ਛੱਡ ਗਏ ਆ, ਕੁਛ ਇਸ ਤਰ੍ਹਾਂ।
ਉਹ ਹਲੇ ਕਲੀਅਰ ਨਹੀਂ ਹੈਗਾ ਵੀ ਕੌਣ ਹੈ, ਕੀ ਹੈ, ਨਹੀਂ ਕੀ ਨਹੀਂ।
ਤਫਤੀਸ਼ ਕਰ ਰਹੇ ਹੋ।
ਹਾਂ, ਉਹਦੇ ਬਾਰੇ ਹਲੇ।
ਠੀਕ ਹੈ, ਪਰਿਵਾਰ ਦੇ ਮੈਂਬਰ ਪਹੁੰਚੇ ਹੋਏ ਜੀ?
ਹਾਂ।
ਠੀਕ ਹੈ।